ਜਿਹੜੀ ਆਹ ਗੇ ਪਾਰਟੀ ਕੀਤੀ ਜਾ ਰਹੀ ਹੈ, ਜਿਹੜੀ ਇਹ ਪਰੇਡ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਦੇ ਵਿੱਚ, ਆਹ ਪਿੱਛੇ ਥੋੜ੍ਹੇ ਕੁ ਟਾਈਮ ਪਹਿਲਾਂ ਇਹ ਚੰਡੀਗੜ੍ਹ 'ਚ ਵੀ ਹੋਈ ਸੀਗੀ।
ਇੱਕ ਤਾਂ ਚਲੋ ਰੱਬ ਦੀ ਦਾਤ ਕਹਿ ਲਈਏ ਵੀ ਕਈ ਜਿਹੜੇ ਜੰਮਦੇ ਹੀ, ਜਿਹਨਾਂ ਨੂੰ ਆਪਾਂ, ਮੈਂ ਹੁਣ ਸ਼ਬਦ ਨਹੀਂ ਵਰਤਣਾ ਚਾਹੁੰਦਾ, ਜਿਹੜੇ ਆਪਣੇ ਭਰਾ ਵਧਾਈ ਵਧੂਈ ਲੈਂਦੇ ਆ, ਭਰਾ ਭੈਣਾਂ ਚੋਂ ਨਹੀਂ ਆਉਂਦੇ ਹਨਾ। ਇੱਕ ਜਿਹੜੇ ਆਪਣੇ ਨੂੰ ਜਦੋਂ ਇਹ ਜੰਮੇ ਸੀ, ਬੁੜ੍ਹਿਆਂ ਨੇ ਏਡੇ ਏਡੇ ਤੁਹਾਡਿਆਂ ਨੇ ਲੋਹੜੀਆਂ ਵੰਡੀਆਂ, ਲੱਡੂ ਵੰਡੇ ਆ, ਤੁਸੀਂ ਆਪ ਬੁੜ੍ਹੀਆਂ ਵਾਲੀ ਲਾਈਨ 'ਚ ਵੜ ਗਏ ਆ। ਯੋਧਿਆਂ ਦਾ ਦੇਸ਼ ਮੰਨਿਆ ਜਾਂਦਾ, ਜਿਨ੍ਹਾਂ ਨੇ ਰਾਜ ਕੀਤਾ ਅੰਡਰ ਵਰਲਡ ਤੱਕ ਖਾਲਸੇ ਦੀਆਂ ਜਾਂ ਸਿੰਘਾਂ ਦੀਆਂ ਜਾਂ ਕਹਿ ਲਈਏ ਯੋਧਿਆਂ ਦੀਆਂ ਧੁੰਮਾਂ ਪਈਆਂ। ਤੇ ਫਿਰ ਜੇ ਪੰਜਾਬ ਕੱਲ੍ਹ ਨੂੰ ਗੇਹਾਂ ਵਾਲਾ ਵੱਜਣ ਲੱਗ ਪਿਆ ਤੇ ਫੇਰ ਕਿੱਧਰ ਨੂੰ ਜਾਣਾ?
ਕਾਫੀ ਜਿਹੜੇ ਹੈਗੇ ਨੌਜਵਾਨ ਹੈ ਜਿਨ੍ਹਾਂ ਦੇ ਸਿਰ ਤੇ ਪੱਗਾਂ ਬੰਨ੍ਹੀਆਂ ਹੋਈਆਂ ਤੇ ਉਹ ਲਚਕਦੇ ਆ, ਮਤਲਬ ਕਿ
ਰੰਨਾਂ 'ਚ ਧੰਨਾ ਬਣਨਾ ਕਹਿੰਦੇ ਸਾਡੇ ਪਿੰਡਾਂ 'ਚ, ਸ਼ੁੱਧ ਪੰਜਾਬੀ ਦੇ ਵਿੱਚ। ਹੁਣ ਜਿਹੜੀ ਗੇ ਪਰੇਡ ਆ ਜਿਹੜੀ ਇੱਥੇ ਦਰਬਾਰ ਸਾਹਿਬ ਹੋ ਰਹੀ ਆ, ਹੁਣ ਇਹਨੂੰ ਸੋਚਣਾ ਪੈਣਾ ਕਿਤੇ ਨਾ ਕਿਤੇ ਬੜਾ ਤਗੜਾ ਇਹਦੇ ਪਿੱਛੇ ਰਾਜ ਆ। ਸਾਡੇ ਪਹਿਲਾਂ ਪੰਜ ਦਰਿਆ ਵਗਦੇ ਸੀ ਪੰਜਾਬ 'ਚ, ਛੇਵਾਂ ਨਸ਼ਿਆਂ ਦਾ ਵਗ ਗਿਆ, ਸੱਤਵਾਂ ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਬੀਬੀਆਂ, ਹੁਣ ਅੱਠਵਾਂ ਬੇਸਣਾਂ ਦਾ ਚੱਲ ਪਿਆ। ਇਹਨੂੰ ਲਿਆਉਣ ਲਈ, ਇਹਨੂੰ ਬੰਨ੍ਹਣ ਲਈ ਸਾਨੂੰ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ। ਸਰਦਾਰ ਹਰੀ ਸਿੰਘ ਨਲੂਆ ਜੀ ਏਡੇ ਤਗੜੇ ਯੋਧੇ ਸੀ, ਜਿਨ੍ਹਾਂ ਦੇ ਤਿੱਬਤ ਬੜੀ ਦੂਰ ਦੂਰ ਤੱਕ ਪਠਾਣ ਨਾਂ ਸੁਣ ਕੇ ਭੱਜ ਜਾਂਦੇ ਸੀ, ਜਿਹੜੇ 6-6 ਫੁੱਟੇ, 7-7 ਫੁੱਟੇ ਸੀਗੇ।
ਪਰ ਇਹ ਕਹਿੰਦੇ ਆ, ਕਹਿੰਦੇ ਸਾਡੀ ਵੀ ਜ਼ਿੰਦਗੀ ਹੈ, ਅਸੀਂ ਵੀ ਆਪਣੇ ਹਿਸਾਬ ਨਾਲ ਚੱਲਣੀ ਹੈ, ਸਾਨੂੰ ਕਿਉਂ ਰੋਕਿਆ ਜਾਂਦਾ?
ਜ਼ਿੰਦਗੀ ਮਹਾਰਾਜ ਨੇ ਬੰਦੇ ਬਣਾਏ ਆ, ਬੰਦੇ ਬਣ ਕੇ ਰਹੋ। ਸਕੂਲਾਂ ਦੇ ਵਿੱਚ ਐਨੂਅਲ ਫੰਕਸ਼ਨਾਂ ਦੇ ਉੱਤੇ ਆ ਮੈਡ ਸੰਧੂ ਵਰਗਿਆਂ ਨੂੰ ਸੱਦ ਲੈਂਦੇ ਆ। ਜਿਹੜੇ ਅੱਜ ਦੇ ਜਿਹੜੇ ਭੰਗੜੇ ਪਾਉਂਦੇ, ਠੁਮਕੇ ਲਾਉਂਦੇ ਆ, ਇਹਨਾਂ ਤਿੰਨਾਂ ਨਾਲ 13 ਚ, ਨਾ ਸਾਲੇ ਪਲੇਅਰਾਂ ਨਾਲ ਸਪੇਅਰਾਂ 'ਚ। ਬਾਣਾ ਪਾਇਆ, ਮੈਨੂੰ ਸ਼ਰਮ ਆਉਂਦੀ ਗੱਲ ਕਰਨ ਲੱਗਿਆਂ, ਪਰ ਬੰਦੇ ਦੇ ਪੁੱਤ ਬਣ ਜਾਓ, ਜੁੱਤੀਆਂ ਤੁਹਾਡੇ ਬੜੀਆਂ ਪੈਣੀਆਂ ਜਿਹੜੇ ਸਾਲੇ ਇੱਦਾਂ ਦੇ ਕੰਮ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਕ੍ਰਿਸ਼ ਵਰਮਾ, ਕੈਮਰਾਮੈਨ ਸੌਰਵ ਦੇ ਨਾਲ। ਅੱਜ ਅਸੀਂ ਇੱਕ ਮੁੱਦੇ ਨੂੰ ਲੈ ਕੇ ਆਏ ਹਾਂ, ਜਿਹੜਾ ਮੁੱਦਾ ਅੱਜ ਕੱਲ੍ਹ ਬੜਾ ਭਖਿਆ ਹੋਇਆ। ਉਹ ਮੁੱਦਾ ਐਸਾ ਹੈ ਕਿ ਜਿਹੜਾ ਅੰਮ੍ਰਿਤਸਰ ਦੇ ਵਿੱਚ ਇੱਕ ਗੇ ਪਰੇਡ ਕੀਤੀ ਜਾ ਰਹੀ ਹੈ। ਗੇ ਪਰੇਡ ਯਾਨੀ ਕਿ ਜਿਹੜੇ ਮੁੰਡੇ ਨਾ ਕੁੜੀਆਂ 'ਚ ਮੰਨੇ ਜਾਂਦੇ ਨੇ, ਨਾ ਹੀ ਮੁੰਡਿਆਂ 'ਚ ਮੰਨੇ ਜਾਂਦੇ ਨੇ, ਉਹਨਾਂ ਵੱਲੋਂ ਇੱਕ ਪਰੇਡ ਰੱਖੀ ਗਈ ਹੈ, ਜਿਨ੍ਹਾਂ ਨੂੰ ਲੈ ਕੇ ਕਾਫੀ ਜਥੇਬੰਦੀਆਂ ਦੇ ਵਿੱਚ ਰੋਸ ਹੈ। ਅੱਜ ਸਾਡੇ ਵਿੱਚ ਗੱਲ ਵਿਚਾਰ ਕਰਨ ਵਾਸਤੇ ਆਏ ਨੇ ਜਥੇਦਾਰ ਪ੍ਰਭਜੋਤ ਸਿੰਘ ਭੋਗਪੁਰ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਭਜੋਤ ਜੀ, ਜਿਹੜੀ ਆਹ ਗੇ ਪਾਰਟੀ ਕੀਤੀ ਜਾ ਰਹੀ ਹੈ, ਜਿਹੜੀ ਇਹ ਪਰੇਡ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਦੇ ਵਿੱਚ, ਆਹ ਪਿੱਛੇ ਥੋੜ੍ਹੇ ਕੁ ਟਾਈਮ ਪਹਿਲਾਂ ਇਹ ਚੰਡੀਗੜ੍ਹ 'ਚ ਵੀ ਹੋਈ ਸੀਗੀ। ਤੁਸੀਂ ਆਹ ਚੀਜ਼ਾਂ ਨੂੰ ਕਿਸ ਤਰ੍ਹਾਂ ਦੇਖਦੇ ਪਏ ਹੋ ਕਿ ਇਹ ਚੀਜ਼ਾਂ ਕਿੱਥੇ ਤੱਕ ਜਾਇਜ਼ ਹੈ ਜਾਂ ਕਿੱਥੇ ਤੱਕ ਜਾਇਜ਼ ਨਹੀਂ ਹੈ?
ਪਹਿਲੀ ਗੱਲ ਤਾਂ ਇੱਦਾਂ ਵਾ ਵੀ ਤੁਸੀਂ ਖੁਦ ਸਿਆਣੇ ਆ ਵੀ ਜਿਹਨੂੰ ਗੇ ਕਹਿ ਲੈਂਦੇ ਆਪਾਂ ਹਨਾ, ਇੱਕ ਤਾਂ ਚਲੋ ਰੱਬ ਦੀ ਦਾਤ ਕਹਿ ਲਈਏ ਵੀ ਕਈ ਜਿਹੜੇ ਜੰਮਦੇ ਹੀ, ਜਿਹਨਾਂ ਨੂੰ ਆਪਾਂ, ਮੈਂ ਹੁਣ ਸ਼ਬਦ ਨਹੀਂ ਵਰਤਣਾ ਚਾਹੁੰਦਾ, ਜਿਹੜੇ ਆਪਣੇ ਭਰਾ ਵਧਾਈ ਵਧੂਈ ਲੈਂਦੇ ਆ, ਭਰਾ ਭੈਣਾਂ ਚੋਂ ਨਹੀਂ ਆਉਂਦੇ ਹਨਾ। ਇੱਕ ਜਿਹੜੇ ਆਪਣੇ ਨੂੰ ਜਦੋਂ ਇਹ ਜੰਮੇ ਸੀ, ਬੁੜ੍ਹਿਆਂ ਨੇ ਏਡੇ ਏਡੇ ਤੁਹਾਡਿਆਂ ਨੇ ਲੋਹੜੀਆਂ ਵੰਡੀਆਂ, ਲੱਡੂ ਵੰਡੇ ਆ, ਤੁਸੀਂ ਆਪ ਬੁੜ੍ਹੀਆਂ ਵਾਲੀ ਲਾਈਨ 'ਚ ਵੜ ਗਏ ਆ।
ਪਾਸਾ ਤਾਂ ਫਿਰ ਵੀ ਨਹੀਂ ਕੋਈ ਵੀ ਹੋਇਆ, ਨਾ ਬੁੜੀਆਂ ਨਾ ਬੰਦਿਆਂ ਵੱਲ। ਇਸ ਲਈ ਮੈਂ ਕਹਿੰਦਾ ਵੀ ਇਹ ਚੀਜ਼ ਨੂੰ ਰੋਕਣਾ ਚਾਹੀਦਾ, ਕਿਉਂਕਿ ਸਾਡਾ ਜਿਹੜਾ ਪੰਜਾਬ ਆ, ਇਹਦੇ ਵਿੱਚ ਜੁਝਾਰੂਆਂ ਦਾ ਸਾਡਾ ਪੰਜਾਬ ਦੇਸ਼ ਕਹੂੰਗਾ ਮੈਂ, ਦੇਸ਼ ਮੰਨਿਆ ਜਾਂਦਾ, ਯੋਧਿਆਂ ਦਾ ਦੇਸ਼ ਮੰਨਿਆ ਜਾਂਦਾ, ਜਿਨ੍ਹਾਂ ਨੇ ਰਾਜ ਕੀਤਾ ਅੰਡਰ ਵਰਲਡ ਤੱਕ ਖਾਲਸੇ ਦੀਆਂ ਜਾਂ ਸਿੰਘਾਂ ਦੀਆਂ ਜਾਂ ਕਹ ਲਈਏ ਯੋਧਿਆਂ ਦੀਆਂ ਧੁੰਮਾਂ ਪਈਆਂ। ਤੇ ਫਿਰ ਜੇ ਪੰਜਾਬ ਕੱਲ੍ਹ ਨੂੰ ਗੇਆਂ ਵਾਲਾ ਵੱਜਣ ਲੱਗ ਪਿਆ ਤੇ ਫਿਰ ਕਿੱਧਰ ਨੂੰ ਜਾਣਾ?
ਪਰ ਪ੍ਰਭਜੋਤ ਜੀ, ਆਪਾਂ ਕਾਫੀ ਵੀਡੀਓ ਦੇਖਦੇ ਹਾਂ ਇੰਟਰਨੈਟ ਜਾਂ ਤੁਸੀਂ ਵੀ ਦੇਖ ਲਓਗੇ ਸੋਸ਼ਲ ਮੀਡੀਆ ਦੇ ਉੱਤੇ ਕਿ ਜਿਹੜੇ ਗੇ ਹੈ, ਜਿਹੜੇ ਵੀ ਆ ਜਿਨ੍ਹਾਂ ਨੂੰ ਆਪਾਂ ਕੁਝ ਵੀ ਕਹਿ ਸਕਦੇ ਹਾਂ, ਠੀਕ ਹੈ, ਇਹਦੇ ਵਿੱਚ ਕਾਫੀ ਜਿਹੜੇ ਹੈਗੇ ਨੌਜਵਾਨ ਹੈ ਜਿਨ੍ਹਾਂ ਦੇ ਸਿਰ ਤੇ ਪੱਗਾਂ ਬੰਨੀਆਂ ਹੋਈਆਂ ਤੇ ਉਹ ਲਚਕਦੇ ਆ, ਮਤਲਬ ਕਿ ਡਾਂਸ ਕਰਦੇ ਆ, ਕੁੜੀਆਂ ਵਾਂਗੂ ਡਾਂਸ ਕਰਦੇ ਆ। ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਉਹਨਾਂ ਵੱਲੋਂ ਤਾਂ ਵਿਚਾਰ ਫਿਲਹਾਲ ਤਾਂ ਇਹੀ ਆ ਵੀ ਜਿਹੜੇ ਉਹਦਾ ਮੈਂ ਨਾਂ ਹੀ ਲੈ ਦਿੰਦਾ, ਉਹ ਜਿਹੜਾ ਕੋਈ ਰੰਨਾਂ 'ਚ ਧੰਨਾ ਬਣਦਾ, ਰੰਨਾਂ 'ਚ ਧੰਨਾ ਬਣਨਾ ਕਹਿੰਦੇ ਸਾਡੇ ਪਿੰਡਾਂ 'ਚ ਸ਼ੁੱਧ ਪੰਜਾਬੀ ਦੇ ਵਿੱਚ। ਤੈਨੂੰ ਇੰਨਾ ਵਧੀਆ ਮਹਾਰਾਜ ਨੇ ਬੰਦਾ ਬਣਾਇਆ, ਜੇ ਤੂੰ ਭੰਗੜਾ ਪਾਉਣਾ, ਭੰਗੜੇ ਮੁੰਡੇ ਵੀ ਪਾਉਂਦੇ ਆ, ਅਸੀਂ ਨਹੀਂ ਕਹਿੰਦੇ, ਉਹ ਤੁਹਾਡੀ ਬਿਰਤੀ ਆ, ਤੁਹਾਡੀ ਸੋਚ ਆ, ਤੁਸੀਂ ਮਨ ਮਤ ਨਾਲ ਤੁਰਦੇ ਆ, ਉਹ ਕੋਈ ਚੱਕਰ ਨਹੀਂ। ਪਰ ਜਿਹੜੀਆਂ ਤੇਰੀਆਂ ਫੀਲਿੰਗਾਂ ਆ ਜਾਂ ਤੇਰੀਆਂ ਪੋਡਕਾਸਟ ਆਉਂਦੇ ਆ ਜਾਂ ਤੇਰੀਆਂ ਵੀਡੀਓ ਆਉਂਦੀਆਂ ਆ, ਪਰ ਉਹ ਨਹੀਂ ਨਾ ਚੰਗੀ ਲੱਗਦੀ। ਪੱਗ ਆ ਜਿਹੜੀ, ਇਹ ਬੜਾ ਬੜਾ ਵੱਡਾ ਤਾਜ ਆ, ਇਹਦਾ ਕੋਈ ਮੁੱਲ ਨਹੀਂ, ਅਮੁੱਲ ਚੀਜ਼ ਆ। ਇਹਨੂੰ ਲਿਆਉਣ ਲਈ, ਇਹਨੂੰ ਬੰਨ੍ਹਣ ਲਈ ਸਾਨੂੰ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ। ਤੇ ਇਹਦੇ ਵਰਗੇ ਬੰਦੇ ਜਿਹੜੇ ਹੈਗੇ ਆ, ਇਹ ਨਚਾਰ ਪੁਣਾ ਸ਼ੋਅ ਕਰਦੇ ਵੀ ਅਸੀਂ ਯੋਧੇ ਆ, ਅਸੀਂ ਨਚਾਰ ਨਹੀਂ ਹੈਗੇ, ਅਸੀਂ ਕੋਈ ਗੇ ਨਹੀਂ ਹੈਗੇ। ਪਰ ਇੱਦਾਂ ਦੇ ਬੰਦੇ ਫਿਰ ਜੇ ਤੁਹਾਨੂੰ ਪਤਾ ਇੱਕ ਮੱਝ ਲਿਬੜੀ ਆ, ਸਾਰਿਆਂ ਨੂੰ ਲਬੇੜਦੇ ਆ ਇਹ।
ਪਰ ਇਹ ਕਹਿੰਦੇ ਆ, ਕਹਿੰਦੇ ਸਾਡੀ ਵੀ ਜ਼ਿੰਦਗੀ ਹੈ, ਅਸੀਂ ਵੀ ਆਪਣੇ ਹਿਸਾਬ ਨਾਲ ਚੱਲਣੀ ਹੈ, ਸਾਨੂੰ ਕਿਉਂ ਰੋਕਿਆ ਜਾਂਦਾ?
ਜ਼ਿੰਦਗੀ ਮਹਾਰਾਜ ਨੇ ਬੰਦੇ ਬਣਾਏ ਆ, ਬੰਦੇ ਬਣ ਕੇ ਰਹੋ। ਹੁਣ ਜਿਹੜੀ Gay pride ਆ ਜਿਹੜੀ ਇੱਥੇ ਦਰਬਾਰ ਸਾਹਿਬ ਹੋ ਰਹੀ ਆ, ਹੁਣ ਇਹਨੂੰ ਸੋਚਣਾ ਪੈਣਾ ਕਿਤੇ ਨਾ ਕਿਤੇ ਬੜਾ ਤਗੜਾ ਇਹਦੇ ਪਿੱਛੇ ਰਾਜ ਆ। ਸ਼੍ਰੀ ਦਰਬਾਰ ਸਾਹਿਬ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਚਰਨ ਛੂਹ ਧਰਤੀ ਆ, ਉੱਥੇ ਕਈ ਜੰਗਾਂ ਲੜੀਆਂ ਗਈਆਂ ਆ, ਕਈ ਉੱਥੇ ਇਤਿਹਾਸ ਨੇ ਸਾਡੇ। ਤੇ ਉੱਥੇ ਜੇ ਉਸੇ ਧਰਤੀ ਦੇ ਉੱਤੇ ਗੇ ਤੁਰੇ ਫਿਰਨਗੇ ਜਿਹੜੇ ਸਿੰਘਾਂ ਦੀਆਂ ਧਰਤੀਆਂ ਆ ਜਾਂ ਕੁਛ ਵੀ ਆ, ਪਹਿਲੀ ਗੱਲ ਤਾਂ ਕੀ ਐਡੀ ਮਜਬੂਰੀ ਕੀ ਆ ਤੁਹਾਡੀ ਜਿਹੜੇ ਤੁਸੀਂ ਗੇ ਬਣ ਗਏ? ਮਹਾਰਾਜ ਨੇ ਦੋ ਜੀਵ ਬਣਾਏ ਆ, ਤੀਵੀਂ ਆਦਮੀ, ਤੀਜੇ ਚਲੋ ਜਿਹੜੇ ਬਣਾਏ ਨੇ ਉਹ ਕੁਦਰਤ ਦੀ ਦੇਣ ਆ, ਤੇ ਜਿਹੜੇ ਆਪ ਬਣਨ ਡਏ ਆ ਇਹ ਤਾਂ ਫਿਰ ਮੈਂ ਹੁਣ ਬਾਣਾ ਪਾਇਆ, ਮੈਨੂੰ ਸ਼ਰਮ ਆਉਂਦੀ ਗੱਲ ਕਰਨ ਲੱਗਿਆ, ਪਰ ਬੰਦੇ ਦੇ ਪੁੱਤ ਬਣ ਜਾਓ, ਜੁੱਤੀਆਂ ਤੁਹਾਡੇ ਬੜੀਆਂ ਪੈਣੀਆਂ ਜਿਹੜੇ ਸਾਲੇ ਇੱਦਾਂ ਦੇ ਕੰਮ ਕਰਦੇ ਆ, ਠੀਕ ਆ ਨਾ? ਕਿਉਂਕਿ ਜਿਹੜੇ ਕੁਛ ਕੁ ਮੈਂ ਦੇਖਿਆ ਵੀ ਸਕੂਲਾਂ ਦੇ ਵਿੱਚ ਐਨੂਅਲ ਫੰਕਸ਼ਨਾਂ ਦੇ ਉੱਤੇ ਆ ਮੈਡ ਸੰਧੂ ਵਰਗਿਆਂ ਨੂੰ ਸੱਦ ਲੈਂਦੇ ਆ, ਆ ਹੋਰ ਕਈ ਜਿਹੜੇ ਉੱਦਾਂ ਹੀ ਫੇਮਸ ਹੋਏ ਫਿਰਦੇ ਆ ਇੰਸਟਾਗ੍ਰਾਮ ਦੇ ਉੱਤੇ। ਤੁਸੀਂ ਮੰਨ ਲਓ ਤੁਹਾਡਾ ਬੱਚਾ ਉੱਥੇ ਪੜ੍ਹਦਾ, ਉਹ ਤੁਹਾਨੂੰ ਪੁੱਛੂਗਾ ਨਹੀਂ ਵੀ ਪਾਪਾ ਇਹ ਬੰਦੇ ਦਾ ਕੀ ਰੋਲ ਆ, ਕੀ ਸੀਨ ਬਣੀ ਆ?
ਇਹ ਸਵਾਲ ਮੇਰੇ ਦਿਮਾਗ 'ਚ ਵੀ ਸੀਗਾ, ਇਹ ਸਵਾਲ ਮੈਂ ਤੁਹਾਨੂੰ ਪੁੱਛਣਾ ਸੀਗਾ ਕਿ ਇਹ ਬਿਲਕੁਲ ਸਹੀ ਗੱਲ ਤੁਸੀਂ ਕੀਤੀ ਹੈ। ਕਾਫੀ ਐਨੂਅਲ ਫੰਕਸ਼ਨ ਜਾਂ ਕਾਲਜਾਂ ਦੇ ਵਿੱਚ ਜਾਂ ਫੈਸਟਾਂ ਦੇ ਵਿੱਚ ਇਹਨਾਂ ਨੂੰ ਬੁਲਾਇਆ ਜਾਂਦਾ ਹੈ। ਇਹਨਾਂ ਨੂੰ ਬੁਲਾਉਣ ਦਾ ਕੀ ਮਤਲਬ ਹੈ? ਕਿਉਂਕਿ ਇਹਦੇ ਨਾਲ ਬੱਚਿਆਂ ਦੇ ਉੱਤੇ ਜਾਂ ਜਿਹੜੇ ਵੀ ਉੱਥੇ ਪੜ੍ਹਦੇ ਹੈ, ਉਹਨਾਂ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੋਏਗਾ ਕਿ ਇਹ ਕਿਹੜੀ ਜਾਤੀ ਹੈ, ਆਪਾਂ ਕਿੱਧਰ ਤੁਰ ਰਹੇ ਹਾਂ ਚੀਜ਼ ਨੂੰ ਲੈ ਕੇ?
ਦੇਖੋ, ਇੱਥੇ ਕਿਤੇ ਨਾ ਕਿਤੇ ਨਾ ਸਾਡੀ ਆਪਣੀ ਨਾਕਾਮੀ ਆ। ਹੁਣ ਮੰਨ ਲਓ ਤੁਸੀਂ ਆਪਣੇ ਧਰਮ ਨੂੰ ਬਿਲੋਂਗ ਕਰਦੇ ਆ, ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਆ। ਜਿਹੜੇ ਸਾਡੇ ਬੱਚੇ ਆ, ਸਾਡੇ ਭਰਾ ਨੇ ਛੋਟੇ, ਉਹ ਬਾਬਾ ਜੀ ਬਾਣੀ, ਬਾਣੇ ਨੂੰ ਨਹੀਂ ਮੈਂ ਕਹਿੰਦਾ ਤੁਸੀਂ ਜਾਓ, ਬਾਣੀ ਨਾਲ ਜੁੜੋ, ਕੇਸ ਰੱਖੋ, ਆਪਣਾ ਇਤਿਹਾਸ ਪੜ੍ਹੋ, ਬਾਣੀ ਪੜ੍ਹੋ, ਤੁਸੀਂ ਹੈ ਕੀ ਆ ਤੇ ਅਸੀਂ ਬਣਨ ਕੀ ਰਹੇ ਆ। ਸਰਦਾਰ ਹਰੀ ਸਿੰਘ ਨਲੂਆ ਜੀ ਐਡੇ ਤਗੜੇ ਯੋਧੇ ਸੀ, ਜਿਨ੍ਹਾਂ ਦੇ ਤਿੱਬਤ ਬੜੀ ਦੂਰ ਦੂਰ ਤੱਕ ਪਠਾਣ ਨਾਂ ਸੁਣ ਕੇ ਭੱਜ ਜਾਂਦੇ ਸੀ। ਜਿਹੜੇ 6-6 ਫੁੱਟੇ, 7-7 ਫੁੱਟੇ ਸੀਗੇ, ਉਹਨਾਂ ਦੇ ਕੋਈ ਕਿੱਸੇ ਸੀਗੇ, ਕੋਈ ਚੀਜ਼ਾਂ ਸੀਗੀਆਂ। ਜਿਹੜੇ ਅੱਜ ਦੇ ਜਿਹੜੇ ਭੰਗੜੇ ਪਾਉਂਦੇ, ਠੁਮਕੇ ਲਾਉਂਦੇ ਆ, ਇਹਨਾਂ ਤਿੰਨਾਂ ਨਾਲ 13 ਚ, ਨਾ ਸਾਲੇ ਪਲੇਅਰਾਂ ਨਾਲ ਸਪੇਅਰਾਂ 'ਚ। ਹੁਣ ਇਹਨਾਂ ਨੂੰ ਮੈਂ ਬਾਣਾ ਪਾਇਆ, ਮੈਂ ਫੇਰ ਕਹਿ ਦਿੰਦਾ ਵੀ ਹੱਥ ਹੀ ਜੋੜ ਦਿੰਦਾ ਤੇਰੇ ਅੱਗੇ, ਇਹ ਜੇ ਖੁੱਲ੍ਹ ਗਏ ਤੇ ਜਿਹੜਾ ਤੂੰ ਲੱਕ ਜਿਹਾ ਘੁਮਾਉਣਾ ਤੇ ਬੁਣ ਤੇ ਪੁਰਾਣਾ ਹੀ ਪੈਣੀਆਂ ਤੇਰੇ।
ਹੁਣ ਕਹਿੰਦੇ ਕਾਫੀ, ਕੀ ਕਹਿੰਦੇ ਆ, ਹੋਰ ਵੀ ਜਥੇਬੰਦੀਆਂ ਵੱਲੋਂ ਇਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ, ਪ੍ਰਸ਼ਾਸਨ ਨੂੰ ਵੀ ਕਿਹਾ ਗਿਆ ਹੈ ਕਿ ਇਹ ਜਿਹੜੀ ਰੈਲੀ ਹੈ ਜਾਂ ਜਿਹੜੀ ਵੀ ਪਰੇਡ ਨਿਕਲ ਰਹੀ ਹੈ, ਪਰੇਡ ਨਿਕਲ ਰਹੀ ਹੈ, ਉਹਨੂੰ ਰੋਕਣ ਦਾ ਕਿਹਾ ਜਾ ਰਿਹਾ। ਤੁਹਾਨੂੰ ਲੱਗਦਾ ਕਿ ਇਹ ਪਰੇਡ ਰੁਕੇਗੀ? ਕਿਉਂਕਿ ਦੇਖੋ ਪ੍ਰਭਜੋਤ ਜੀ, ਇਹ ਪਰੇਡ 2019 ਚ ਵੀ ਹੋਈ ਸੀ, 2023 ਚ ਵੀ ਹੋਈ ਸੀ, ਹੁਣ ਦੁਬਾਰਾ 2025 ਚ ਹੋ ਰਹੀ ਹੈ। ਪਹਿਲੇ ਦੋ ਵਾਰੀ ਪਰੇਡ ਹੋ ਚੁੱਕੀ ਹੈ, ਪਹਿਲਾਂ ਕਿਉਂ ਨਹੀਂ ਕਿਸੇ ਨੇ ਇਹ ਕਿਹਾ, ਹੁਣ ਕਿਉਂ ਸਾਰੇ ਅੱਗੇ ਆ ਰਹੇ ਆ?
ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਹੈ, ਜਿੰਨੇ ਸਾਡੇ ਸਰਕਾਰਾਂ ਦੇ ਵਿੱਚ ਭਰਾ ਨੇ, ਜਿੰਨੇ ਸਾਡੇ ਅਫਸਰ ਭਰਾ ਆ, ਉਹ ਆਪਣੇ ਦਿਲ ਤੇ ਹੱਥ ਰੱਖ ਕੇ ਦੱਸਣ ਵੀ ਇਹ ਚੀਜ਼ਾਂ ਸਹੀ ਆ, ਕਿੱਥੇ ਕੁ ਲਈ ਸਹੀ ਆ? ਕੁਛ ਵੀ ਨਹੀਂ ਸਹੀ। ਸਾਡਾ ਜਿਹੜਾ ਯੋਧਿਆਂ ਦਾ, ਸਾਡੇ ਪਹਿਲਾਂ ਪੰਜ ਦਰਿਆ ਵਗਦੇ ਸੀ ਪੰਜਾਬ 'ਚ, ਛੇਵਾਂ ਨਸ਼ਿਆਂ ਦਾ ਵਗ ਗਿਆ, ਸੱਤਵਾਂ ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਬੀਬੀਆਂ ਪਹਿਲਾਂ ਆਊਟ ਆਫ ਸਟੇਟਾਂ ਦੀਆਂ, ਉਹਨਾਂ ਨੂੰ ਤਾਂ ਚਲੋ ਇਸ ਚੀਜ਼ ਦਾ ਮਤਲਬ ਨਹੀਂ ਸੀ, ਉਹ ਕੱਪੜੇ ਅੱਧੇ ਪਚੱਧੇ ਪਾ ਕੇ ਵਿੰਗੇ ਟੇਢੇ ਡਾਂਸ ਕਰਨੇ ਆ, ਸਰੀਰ ਦਾ ਅੰਗ ਪ੍ਰਦਰਸ਼ਨ ਕਰਨਾ। ਸੱਤਵਾਂ ਉਹ ਚੱਲ ਪਿਆ, ਹੁਣ ਅੱਠਵਾਂ ਬੇਸਣਾਂ ਦਾ ਚੱਲ ਪਿਆ। ਪੰਜਾਬ ਹੀ ਕਿਉਂ ਟਾਰਗੇਟ ਕਰਦੇ ਹੋ ਹਰ ਵਾਰ? ਪੰਜਾਬ ਦੀ ਜਵਾਨੀ ਨੂੰ ਤੁਸੀਂ ਕਿੱਥੋਂ ਕਿੱਥੋਂ ਬਚਾਓਗੇ? ਕਿਤੇ ਨਾ ਕਿਤੇ ਸਰਕਾਰਾਂ ਇਸ ਚੀਜ਼ ਦੇ ਵਿੱਚ ਇਨਵੋਲਵ ਨੇ। ਸਰਕਾਰਾਂ ਨੂੰ ਚਾਹੀਦਾ, ਜੇ ਮੰਨ ਲਓ ਤੁਹਾਡੇ ਨੌਜਵਾਨ ਹੀ ਹਾਲੇ ਸਟੂਲੇ ਬਣ ਜਾਣਗੇ ਤਾਂ ਯੋਧੇ ਕਿੱਥੋਂ ਲੈਣੇ ਆ? ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਆਉਣ ਵਾਲੇ ਸਮੇਂ 'ਚ ਰੂਸ ਤੇ ਚੀਨ ਦੋ ਦੇਸ਼ਾਂ ਦੀਆਂ ਫੌਜਾਂ ਚੜ੍ਹ ਕੇ ਆਉਣਗੀਆਂ। ਮੈਨੂੰ ਇਹ ਸਾਲੇ ਦੱਸਣ, ਜਦੋਂ ਫੌਜਾਂ ਚੜ੍ਹਦੀਆਂ ਜਾਂ ਕਿਸੇ ਕੌਮ ਤੇ ਭੀੜ ਪੈਂਦੀ ਆ, ਇਹ ਜਿਨ੍ਹਾਂ ਦਾ ਤੁਸੀਂ ਮਾਰਚ ਕਢਾਉਣ ਨੂੰ ਫਿਰਦੇ ਆ, ਇਹ ਸਾਲੇ ਕੀ ਕਰਨਗੇ? ਠੁਮਕੇ ਲਾਉਣਗੇ ਉਹਨਾਂ ਮੂਹਰੇ? ਗੋਲੀਆਂ ਮੂਹਰੇ ਠੁਮਕੇ ਚੱਲਣਗੇ? ਸੋਚਣ ਦਾ ਇੱਕ ਬੜਾ ਮੁੱਦਾ ਗਹਿਰਾ ਆ। ਕੁੜੀਆਂ ਨੂੰ ਵੀ ਮੈਂ ਅਪੀਲ ਕਰਦਾ ਵੀ ਤੁਸੀਂ ਜਿਹੜੇ ਅੰਗ ਪ੍ਰਦਰਸ਼ਨ ਕਰਦੀਆਂ, ਤੁਹਾਡੇ ਬਾਪੂ ਪੱਗਾਂ ਬੰਨ੍ਹਦੇ ਆ। ਮੈਂ ਕਹਿੰਦਾ ਜਿਹੜੀਆਂ ਇੰਸਟਾਗ੍ਰਾਮ ਤੇ ਫੇਮਸ ਆ ਨਾ, ਉਹਨਾਂ ਦੀਆਂ ਦਾਦੀਆਂ, ਮਾਂ ਨਹੀਂ ਕਹੂੰਗਾ, ਦਾਦੀਆਂ ਜਾਂ ਦਾਦਾ ਅੰਮ੍ਰਿਤਧਾਰੀ ਸਿੰਘ ਹੋਣਗੇ, ਵਿੱਚ ਵਿੱਚ ਉਹਨਾਂ ਦੇ ਮਾਂ ਪਿਓ ਵੀ ਸਿੰਘ ਹੋਣ। ਤੁਸੀਂ ਕੀ ਲੱਚਰਤਾ ਕਰਦੇ ਪਏ ਹੋ ਵੀ?
ਠੀਕ ਆ ਨਾ? ਇਹਨਾਂ ਦਾ ਜੇ ਤੁਸੀਂ ਕਢਾਉਣਾ, ਸਾਨੂੰ ਦੱਸੋ ਇਹਨਾਂ ਦਾ ਦੇਣ ਕੀ ਆ ਪੰਜਾਬ ਨੂੰ? ਕੀ ਦੇਣ ਆ ਵੀ ਇਹਨਾਂ ਦਾ? ਕਿ ਜਾਂ ਤੇ ਇਹ ਆਪਣੀ ਵੱਖਰੀ ਫੌਜ ਬਣਾ ਲੈਣ, ਫਿਰ ਜਦੋਂ ਕਿਤੇ ਲੜਾਈ ਹੋ ਗਈ ਆਪਾਂ ਇਹਨਾਂ ਨੂੰ ਮੂਹਰੇ ਕਰਾਂਗੇ ਕਿ ਨਹੀਂ?
ਤੇ ਤੁਹਾਨੂੰ ਲੱਗਦਾ ਇਹ ਲੜ ਲੈਣਗੇ?
ਗੱਲ ਦੇ ਲੜਨਗੇ ਨਹੀਂ ਤਾਂ ਹੁਣ ਮੈਂ ਕਹਾਂ ਵੀ ਹੁਣ ਚੁੱਤੜ ਖੜੇ ਕਰ ਲੈਣ ਆਉਣ ਲੱਗਿਆ ਮੂਹਰੇ, ਹਨਾ? ਇਹ ਜਿਹੜਾ ਕੰਮ ਆ, ਇਹ ਰੋਕਣਾ ਚਾਹੀਦਾ ਆ। ਜੇ ਸਾਡੇ ਸਾਰੇ ਨੌਜਵਾਨ ਇਹਨਾਂ ਨੂੰ ਆਈਡਲ ਮੰਨ ਕੇ ਇਹਨਾਂ ਵਰਗੇ ਹੋਣ ਲੱਗ ਪਏ ਤਾਂ ਬਾਬਾ ਜੀ, ਜਿਹੜਾ ਪੰਜਾਬ ਦੇ ਨਾਂ ਤੋਂ ਸਾਰੀ ਦੁਨੀਆ ਕੰਬਦੀ ਸੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਤੋਂ, ਬਾਬਾ ਹਰੀ ਸਿੰਘ ਨਲੂਆ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਾਡੇ, ਇਹਨਾਂ ਦੇ ਨਾਂ ਤੋਂ ਕੋਈ ਦੁਨੀਆ ਕੰਬਦੀ ਸੀ, ਕੋਈ ਸੀਗੇ ਪੰਜਾਬ 'ਚ। ਹੁਣ ਵੀ ਪੰਜਾਬ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਨਾ ਹੋਣ ਤਾਂ ਪੰਜਾਬ ਦਾ ਉਹ ਹਸ਼ਰ ਹੋਵੇ ਜਿਹੜਾ ਕੋਈ ਸੋਚ ਨਹੀਂ ਸਕਦਾ। ਤੇ ਜੇ ਇਹਨਾਂ ਨੇ ਕੀ ਲੜਨਾ? ਇਹ ਜਿਹੜੇ ਕੁੜੀਆਂ ਤਾਂ ਵਿਚਾਰੇ ਉੱਚੋ ਮਾਈ ਗੋਡ ਕਰਨ ਹੀ ਕਰਨ, ਇਹ ਵੀ ਉੱਚੋ ਮਾਈ ਗੋਡ ਹੀ ਕਰਦੇ ਆ ਫਿਰ, ਤੇ ਉੱਥੇ ਵੀ ਇਹੋ ਜਿਹੀ ਕਰਨਗੇ।
ਤੇ ਜੇ ਅੰਮ੍ਰਿਤਸਰ ਦੇ ਵਿੱਚ ਜੇ ਪ੍ਰਾਈਡ ਇਹ ਚੱਲ ਗਈ, ਜੇ ਨਾ ਪ੍ਰਸ਼ਾਸਨ ਨੇ ਨਾ ਰੋਕਿਆ, ਤੇ ਆਪਣਾ ਅਗਲਾ ਸਟੈਪ ਕੀ ਹੋਏਗਾ? ਕਿਉਂਕਿ ਉਹ ਕਹਿੰਦੇ ਪਏ ਆ ਕਿ ਕਾਫੀ ਜਥੇਬੰਦੀਆਂ ਵੱਲੋਂ ਵੀਡੀਓਜ਼ ਵੀ ਜਾਰੀ ਕੀਤੀਆਂ ਗਈਆਂ ਕਿ ਜਿਹੜਾ ਇਹ ਪ੍ਰਾਈਡ ਹੈ ਇਹਨੂੰ ਰੋਕਿਆ ਜਾਵੇ। ਜੇ ਨਾ ਰੁਕੀ, ਜੇ ਇਹ ਹੋ ਗਈ 28 ਤਰੀਕ ਨੂੰ, ਫਿਰ?
ਦੇਖੋ ਜੀ, ਦਾਸ ਜਥੇਦਾਰ ਪ੍ਰਭ ਸਿੰਘ ਭੋਗਪੁਰ, ਦਸ਼ਮੇਸ਼ ਤਾਨਾ ਦਲ, ਜਿਨ੍ਹਾਂ ਦੇ ਮੌਜੂਦਾ ਮੁਖੀ ਜੰਗੀ ਜਰਨੈਲ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਵੱਲੋਂ ਇਸ ਚੀਜ਼ ਦੀ ਸਖਤ ਨਿੰਦਿਆ ਕੀਤੀ ਗਈ ਆ ਵੀ ਅਸੀਂ ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਉੱਥੇ ਮੌਕੇ ਤੇ ਪਹੁੰਚਾਂਗੇ। ਇਹ ਨਾ ਹੋਵੇ ਵੀ ਉਹਨਾਂ ਦੇ ਡਾਂਗ ਫਿਰਨੀ ਸ਼ੁਰੂ ਹੋ ਜੇ, ਠੀਕ ਆ ਨਾ? ਉਹ ਜਿਹੜੇ ਬੰਦੇ ਆ ਸਾਡੇ ਹੁਣ ਵਧੀਆ ਭਰਾ ਆ, ਜਿਹੜੇ ਕੋਈ ਕਾਬਲੀਅਤ ਦੇ ਨਾਲ ਪੁਲਿਸ ਭਰਤੀ ਹੋਏ ਨੇ, ਉਹਨਾਂ ਨੇ ਕੋਈ ਕਬੱਡੀ ਦੇ ਪਲੇਅਰ ਆ, ਕੋਈ ਬਾਸਕਟਬਾਲ ਆ, ਕੋਈ ਉੱਦਾਂ ਆਪਣੀ ਕਾਬਲੀਅਤ ਤੌਰ ਤੇ ਬਣੇ ਆ, ਕੋਈ ਨਾ ਕਿਸੇ ਤਰੀਕੇ ਬਣੇ ਆ। ਹੁਣ ਉਹ ਬੰਦੇ ਇਹਨਾਂ ਨੂੰ ਪ੍ਰੋਟੈਕਟ ਕਰਨਗੇ ਜਾਂ ਸਰਕਾਰਾਂ ਕੋਲ ਹੋਰ ਕੋਈ ਕੰਮ ਹੀ ਨਹੀਂ ਰਹਿ ਗਿਆ? ਐਡੇ ਐਡੇ ਵੱਡੇ ਮੁੱਦੇ ਆ ਸਾਡੇ ਕੋਲ, ਅਸੀਂ ਇਹ ਜਿਹੜੇ ਗੇ ਆ ਇਹਨਾਂ ਨੂੰ ਹੁਣ ਪ੍ਰੋਟੈਕਟ ਕਰਾਂਗੇ। ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਦੇ ਬੁਰੇ ਹਾਲ ਕਰੋ ਜਾਂ ਕਿੱਦਾਂ, ਪਰ ਇਹਨਾਂ ਦੀ ਤਾਦਾਦ ਤਾਂ ਰੋਕੋ ਨਾ। ਜੇ ਸਾਰੇ ਸਟੂਲੇ ਬਣ ਬਣ ਘੁੰਮਣਗੇ ਤਾਂ ਯੋਧੇ ਕਿੱਥੋਂ ਜੰਮਣੇ ਆ? ਕਿਹੜੀ ਮਾਂ ਨੇ ਯੋਧੇ ਜੰਮ ਲੈਣੇ ਆ? ਯੋਧੇ ਜੰਮਣ ਲਈ ਮਾਂ ਪਿਓ ਦੋਨਾਂ ਦਾ ਵਧੀਆ ਕੰਬੀਨੇਸ਼ਨ ਚਾਹੀਦਾ। ਇਹਨਾਂ ਕੋਲ ਤਾਂ ਆਪਣਾ ਵੇਲ ਨਹੀਂ ਤਾਂ ਮਾਂ ਨੇ ਯੋਧੇ ਇਹਨਾਂ ਦੇ ਘਰਾਂ 'ਚ ਯੋਧੇ ਜੰਮ ਜਾਣਗੇ? ਕੀ ਖਿਆਲ ਆ?
ਦੇਖੋ ਪ੍ਰਭਜੋਤ ਜੀ, ਇਹ ਕਹਿੰਦੇ ਆ ਕਿ ਸਾਡੀ ਆਪਣੀ ਲਾਈਫ ਹੈ, ਅਸੀਂ ਵੀ ਜੀਣਾ ਚਾਹੁੰਦੇ ਹਾਂ, ਸਾਨੂੰ ਵੀ ਜਿਹੜਾ ਪਬਲਿਕ ਹੈ ਸਾਨੂੰ ਵੀ ਐਕਸੈਪਟ ਕਰੇ। ਅੱਜ ਨੂੰ ਤੁਸੀਂ ਕਿੱਦਾਂ ਕਹਿੰਦੇ ਇਹਨਾਂ ਨੂੰ ਕਿੱਦਾਂ ਐਕਸੈਪਟ ਕੀਤਾ ਜਾ ਸਕਦਾ ਹੈ? ਕਿਉਂਕਿ ਇਹ ਕਹਿੰਦੇ ਸਾਡੀ ਵੀ ਪਰਸਨਲ ਲਾਈਫ ਹੈ, ਅਸੀਂ ਵੀ ਆਪਣੀ ਲਾਈਫ ਜੀਣਾ ਚਾਹੁੰਦੇ ਹਾਂ। ਤੁਸੀਂ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਇਹ ਕਿੱਦਾਂ ਆਪਣੀ ਲਾਈਫ ਨੂੰ ਫੇਵ ਕਰਨ?
ਦੇਖੋ, ਅਸੀਂ ਯੋਧੇ ਆ, ਅਸੀਂ ਇਦਾਂ ਦੀ ਲਾਈਫ ਬਾਰੇ ਸੋਚ ਵੀ ਨਹੀਂ ਸਕਦੇ ਤੇ ਨਾ ਇਦਾਂ ਦੀ ਲਾਈਫ ਵਾਲੇ ਬੰਦੇ ਨੂੰ ਪਸੰਦ ਕਰਦੇ ਹਾਂ। ਫਿਰ ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਜਿਹੜੇ ਕੋਈ ਕੁਦਰਤੀ ਤੌਰ ਤੇ ਇਹ ਚੀਜ਼ਾਂ 'ਚ ਆ ਗਏ ਆ, ਤੁਹਾਨੂੰ ਰੱਬ ਨੇ ਮਰਦ ਬਣਾਇਆ, ਕੀ ਗੱਲ ਮਰਦਾਨਗੀ ਨਹੀਂ ਹੈਗੀ? ਮਰਦ ਬਣ ਕੇ ਨਹੀਂ ਰਿਹਾ ਹੁੰਦਾ। ਅਸੀਂ ਵੀ ਗ੍ਰਸਤੀ ਜੀਵਨ ਵਾਲੇ ਹਾਂ, ਤੁਸੀਂ ਵੀ ਹੈਗੇ ਆ। ਤੁਸੀਂ ਲਾਈਕ ਕਰੋਗੇ ਕੱਲ ਨੂੰ ਇਹਨਾਂ ਦੀ ਤਾਦਾਦ ਹੋਰ ਵੱਧ ਜੇ ਤੇ ਤੁਹਾਡੇ ਬੱਚੇ ਵੀ ਕਹਿਣ, "ਪਾਪਾ, ਮੈਂ ਇਹਦੇ ਵਰਗਾ ਬਣਨਾ," ਤੇ ਪਾਪਾ ਜੀ ਬਣਾਉਣਗੇ ਇਹਨਾਂ ਵਰਗੇ।
ਅਸੀਂ ਤਾਂ ਮੇਰੀ ਔਲਾਦ ਕਵੇ, ਮੈਂ ਤਾਂ ਮਾਰ ਮਾਰ ਜੁੱਤੀਆਂ ਲੰਬ ਪਾ ਦੂੰ ਉਹਦੇ ਵੀ, ਹਨਾ। ਪਰ ਗੱਲ ਇੱਕ ਆ, ਕਿਤੇ ਨਾ ਕਿਤੇ ਫਿਰ ਦਿਮਾਗ 'ਚ ਗੱਲ ਆਉਣੀ ਆ, ਇੰਸਟਾਗ੍ਰਾਮ ਦੇ ਉੱਤੇ ਇਦਾਂ ਦੇ ਟੈਂਪੂ ਬੜੇ ਨੱਚਦੇ ਫਿਰਦੇ ਆ। ਉਹ ਸਾਡੇ ਨਿਆਣੇ ਅੱਜ ਦੇ ਸਮੇਂ 'ਚ ਕੋਈ ਕੌੜਾ ਝੂਠ ਆ, ਸਾਰਿਆਂ ਦੇ ਨਿਆਣੇ ਫੋਨ ਚਲਾਉਂਦੇ ਆ, ਸਭ ਕੁਝ ਚਲਾਉਂਦੇ ਆ। ਉਹ ਜਦੋਂ ਪੁੱਛਦੇ ਆ ਵੀ ਇਹ ਕਿਹੜੀ ਕੈਟਾਗਰੀ ਆ, ਤਾਂ ਅਸੀਂ ਕੀ ਜਵਾਬ ਦਈਏ? ਗੌਰਮੈਂਟ ਨੂੰ ਸੋਚਣਾ ਪੈਣਾ ਕਿ ਸਾਰਾ ਕੁਝ ਅਸੀਂ ਸੋਚਣਾ? ਇਹ ਗੱਲ ਆ।
ਤੁਸੀਂ ਦੇਖ ਰਹੇ ਸੀਗੇ ਆ ਜਿਹੜਾ ਮੁੱਦਾ ਬੜਾ ਭਖਿਆ ਹੋਇਆ ਵਾ, ਜਿਹੜਾ Gay pride ਹੈਗੀ ਆ 28 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ, ਜੋ ਹਾਲਾਂਕਿ ਥੋੜ੍ਹਾ ਟਾਈਮ ਪਹਿਲਾਂ ਚੰਡੀਗੜ੍ਹ 'ਚ ਵੀ ਹੋ ਕੇ ਹਟੀ ਹੈ, ਇਹ 2 ਸਾਲ ਪਹਿਲਾਂ ਵੀ ਹੋਈ ਸੀਗੀ। ਸਾਡੇ ਨਾਲ ਸੀਗੇ ਪ੍ਰਭਜੋਤ ਜੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਸ ਪ੍ਰਾਈਡ ਨੂੰ ਰੋਕਾਂਗੇ ਜ਼ਰੂਰ, ਜੇ ਉਹ ਨਹੀਂ ਰੋਕਦੇ ਤੇ ਅਸੀਂ ਖੁਦ ਅੰਮ੍ਰਿਤਸਰ ਜਾ ਕੇ ਸਾਰੇ ਜਥੇਬੰਦੀਆਂ ਨਾਲ ਮਿਲ ਕੇ ਇਹ ਪ੍ਰਾਈਡ ਨੂੰ ਰੋਕਣਗੇ ਉੱਥੇ।